Ajit Web T V ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਜਤਿੰਦਰ ਕਾਤ, ਮੇਰੇ ਨਾਲ ਨੇ ਪੁਨੀਤ ਗੋਇਲ। ਅਸੀਂ ਪਹੁੰਚੇ ਹਾਂ Batala ਦੇ ਹਸਲੀ ਪੁਲ, ਜਿੱਥੇ ਦੁਬਾਰਾ ਫਿਰ ਅੱਜ ਬਟਾਲੇ 'ਚ ਗੋਲੀ ਚੱਲਦੀ ਹੈ ਸ਼ਾਮ ਦੇ ਸਮੇਂ। ਉਸ ਤੁਹਾਨੂੰ ਉਸ ਦੁਕਾਨ ਦਾ ਦੱਸਾਂਗੇ ਵੀ ਉਹ ਸੇਠ ਟੈਲੀਕਾਮ ਦੀ ਦੁਕਾਨ ਹੈ, ਜਿੱਥੇ ਸ਼ਾਮ ਦੇ ਸਮੇਂ ਗੋਲੀ ਚੱਲਦੀ ਹੈ ਤੇ police ਇਸ ਵਕਤ ਮੌਜੂਦ ਹੈ। ਜਿਸ ਵਕਤ ਗੋਲੀ ਚੱਲਦੀ ਹੈ, ਉਸ ਵਕਤ ਇੱਕ ਦਹਿਸ਼ਤ ਦਾ ਮਾਹੌਲ ਹੋ ਜਾਂਦਾ ਹੈ, ਹਫੜਾ ਦਫੜੀ ਪੈ ਜਾਂਦੀ ਹੈ। ਗੁੱਡੂ ਸੇਠ, ਜਿਹੜੇ ਕਿ ਕਾਂਗਰਸ ਦੇ ਲੀਡਰ ਨੇ, ਉਹਨਾਂ ਦੀ ਦੁਕਾਨ ਮੋਬਾਈਲਾਂ ਦੀ ਦੁਕਾਨ ਹੈ। ਮੋਬਾਈਲਾਂ ਦੀ ਦੁਕਾਨ ਤੇ ਆਪਣੇ ਕੰਮ ਕਰ ਰਹੇ ਸੀ। ਉਸ ਵਕਤ ਸਟਾਫ ਦੇ ਕਰੀਬ ਛੇ ਸੱਤ ਲੋਕ ਵੀ ਮੌਜੂਦ ਸਨ। ਉਸ ਵਕਤ ਦੋ ਹਮਲਾਵਰ ਮੋਟਰਸਾਈਕਲ ਤੇ ਆਉਂਦੇ ਆ, ਇੱਕ ਉਤਰ ਕੇ ਗੋਲੀ ਚਲਾ ਕੇ ਸ਼ਰੇਆਮ ਚਲਾ ਜਾਂਦਾ ਹੈ ਤੇ ਦੁਕਾਨਾਂ ਉਸ ਵਕਤ ਬੰਦ ਹੋ ਜਾਂਦੀਆਂ, ਹਫੜਾ ਦਫੜੀ ਪੈ ਜਾਂਦੀ ਹੈ। police ਵੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਦਹਿਸ਼ਤ ਦਾ ਮਾਹੌਲ ਹੋ ਜਾਂਦਾ ਹੈ। ਅਸੀਂ ਹੁਣ ਗੱਲਬਾਤ ਕਰਾਂਗੇ। ਇੱਥੇ ਇਸ ਵਕਤ Batala ਦੀਆਂ ਵੱਖ-ਵੱਖ ਪਾਰਟੀਆਂ ਇਕੱਠੀਆਂ ਹੋਈ ਦੀਆਂ ਹੈ, ਵੱਖ-ਵੱਖ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਦੇ ਇਸ ਗੋਲੀ ਚੱਲਣ ਦੇ ਮਾਹੌਲ ਤੋਂ ਬਾਅਦ ਉਹਨਾਂ ਦਾ ਕੀ ਕਹਿਣਾ ਹੈ।
ਮਾਮਲਾ ਸਾਹਮਣੇ ਆਇਆ ਜੀ, ਸ਼ਾਮੀ ਕੋਈ ਕਹਿੰਦੇ ਮੋਟਰਸਾਈਕਲ ਦੇ ਬੰਦੇ ਦੋ ਆਏ ਨੇ ਤੇ ਗੋਲੀਆਂ ਮਾਰ ਗਏ ਨੇ। ਇੱਥੇ ਐਂ ਪਤਾ ਲੱਗਾ ਵੀ ਇਹਨੂੰ ਥ੍ਰੈਟ ਪਹਿਲਾਂ ਵੀ ਆਉਂਦੇ ਸੀ, ਕੋਈ ਤੋਂ ਮੰਗਿਆ ਜਾ ਰਿਹਾ ਸੀ ਕੁਛ, ਤੇ ਉਹ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਇਹ ਥ੍ਰੈਟ ਕੀਤਾ। ਵੀ ਬਦਕਿਸਮਤੀ ਆ ਲੋਕਾਂ ਦੀ, ਪੰਜਾਬ ਸਰਕਾਰ ਬਿਲਕੁਲ ਫੇਲ ਹੋ ਰਹੀ ਹੈ ਲਾਅ ਐਂਡ ਆਰਡਰ ਦੇ ਮਸਲੇ ਤੇ। ਲੋਕਲ ਐਸਐਸਪੀ ਨਵਿਆਂ ਦੇ ਵੀ ਨੋਟਿਸ 'ਚ ਇਹ ਗੱਲ ਆ ਸੁਣਿਆ ਆ ਚੁੱਕੀ ਸੀ, ਪੁਰਾਣੇ ਐਸਐਸਪੀ ਸਾਹਿਬ ਨੂੰ ਪਤਾ ਸੀ, ਪਰ ਕੋਈ ਪ੍ਰੋਟੈਕਸ਼ਨ ਦੀ ਗੱਲ ਕਿਤੇ ਨਜ਼ਰ ਨਹੀਂ ਆਈ। ਕਿਤੇ ਲਾਗੇ ਜਾ ਕੇ ਨਾਕਾ ਵੀ ਨਹੀਂ ਸੀ ਤੇ ਸੱਜੇ ਖੱਬੇ ਕਿਤੇ police ਵੀ ਨਜ਼ਰ ਨਹੀਂ ਆਈ ਤੇ ਭਰੇ ਬਾਜ਼ਾਰ ਚੋਂ ਵਾਸਤੇ ਜਾਂਦੇ ਆਓਗੇ ਤੇ ਆਓਗੇ।
ਬਾਜਵਾ ਸਾਹਿਬ, ਪਿਛਲੇ ਕਈ ਸਾਲਾਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਇਹ ਇਸੇ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਵਾ। ਜੇ ਕਿ ਗੱਲ ਕੀਤੀ ਜਾਵੇ ਕਿ ਬਟਾਲੇ ਦੀ, ਤੇ ਦੂਜੇ ਤੀਜੇ ਦਿਨ ਫਾਇਰਿੰਗ ਜਿਹੜੀ ਹੁੰਦੀ ਰਹਿੰਦੀ।
ਮੈਂ ਕਿਹਾ ਜੀ, ਦੂਜੇ ਤੇ ਤੇ ਫਾਇਰਿੰਗ ਹੋ ਰਹੀ ਹੈ, ਪਰ ਹੁਣ ਪੰਜਾਬ ਸਰਕਾਰ ਤੇ police ਦਾ ਕੰਮ ਹੈ ਨਾ, ਲੋਕ ਵਿਚਾਰੇ ਕੀ ਕਰਨ? ਕਿੰਨੇ ਜਾਣ ਤੇ ਕਿੰਨੇ ਦੁਕਾਨਾਂ ਬੰਦ ਕਰਦੇ, ਉਹ ਗੱਲ ਦਾ ਪਤਾ ਤਾਂ ਲੱਗੇ। ਫਿਰ ਇੱਕ ਜਰਾ ਜਿੰਨੀ ਵੀ ਪ੍ਰੋਟੈਕਸ਼ਨ ਵੀ ਨਹੀਂ, ਜਦੋਂ ਇਹ ਪਤਾ ਉਹਨਾਂ ਦੀ ਨੌਲੇਜ ਆ, ਜੋ ਸੁਣਿਆ ਉਹਨਾਂ ਨੂੰ ਸਾਰੇ ਨੌਲੇਜ ਸੀ, ਇੱਕ ਵੀ ਇੱਥੇ ਕੋਈ ਲਾਗੇ ਜਗ੍ਹਾ ਪੁਲ ਦੇ ਲਾਗੇ ਜਾ ਵੀ ਕੋਈ ਨਾਕਾ ਨਹੀਂ।
ਸਾਰੀਆਂ ਫਿਰੌਤੀ ਦੀਆਂ ਹੀ ਆ ਰਹੀਆਂ ਜੀ।
ਚਲੋ ਫਿਰੌਤੀਆਂ ਆ ਰਹੀਆਂ, ਪਤਾ ਲੱਗਾ ਆ ਰਹੀ ਹੈ ਫਿਰੌਤੀ ਆ ਰਹੀ ਆ, ਪਰ ਸਾਰੇ ਨੌਲੇਜ ਸੀਗੇ, ਗੱਲ ਸੁਣੀ, ਇਹ ਵੀ ਪਤਾ ਲੱਗਾ ਵੀ ਸਭ ਦੀ ਨੌਲੇਜ ਸੀਗੀ।
ਤੁਸੀਂ ਬਟਾਲੇ ਦੀ ਗੱਲ ਕੀਤੀ ਹੈ, Batala ਆਪਣਾ ਪਰਿਵਾਰ, ਆਪਣਾ ਸ਼ਹਿਰ ਹੈ। ਗੋਲੀਆਂ ਪੂਰੇ ਪੰਜਾਬ 'ਚ ਚੱਲਦੀਆਂ, ਬਟਾਲੇ 'ਚ ਇਹ ਹੁਣ ਇੱਕ ਲੇਟੈਸਟ ਹਮਲਾ ਹੋਇਆ, ਜਾਣਕਾਰੀ ਮਿਲੀ ਹੈ ਵੀ ਗੋਲੀ ਚੱਲੀ ਆ। ਗੋਲੀਆਂ ਰੋਜ਼ ਚੱਲ ਰਹੀਆਂ। ਪੰਜਾਬ ਪੰਜਾਬ ਨਹੀਂ ਰਿਹਾ। ਪੰਜਾਬ ਦੇ ਲੋਕਾਂ ਨੇ ਜੋ ਵਿਸ਼ਵਾਸ ਕੀਤਾ ਸੀ, ਲੋਕਾਂ ਦੇ ਨਾਲ ਬੜਾ ਵੱਡਾ ਵਿਸ਼ਵਾਸਘਾਤ ਹੋਇਆ। ਔਰ ਬਿਹਾਰ ਤਾਂ ਲਾਲੂ ਦਾ ਜੰਗਲ ਰਾਜ ਅਜੇ ਤੱਕ ਕੋਈ ਭੁੱਲਿਆ ਨਹੀਂ, ਪੰਜਾਬ ਜੰਗਲ ਰਾਜ ਬਣ ਚੁੱਕਾ। ਪੰਜਾਬ ਇੱਕ ਜੰਗਲ ਦੇ ਦੌਰ ਚੋਂ ਗੁਜ਼ਰ ਰਿਹਾ ਔਰ ਇੱਥੇ ਕਿਸੇ ਦੀ ਜਾਨ ਮਾਲ ਦੀ ਸੁਰੱਖਿਆ ਨਹੀਂ ਹੈ। ਔਰ ਜਾਨ ਮਾਲ ਦੀ ਸੁਰੱਖਿਆ ਜਿਹੜੀ ਹੈ, ਉਹ ਲੋਕ ਬਹੁਤ ਖੌਫ ਦੇ ਸਾਏ 'ਚ ਜੀ ਰਹੇ ਨੇ। ਜਿਹੜਾ ਖੌਫ ਦੇ ਸਾਏ 'ਚ ਵਟ- ਵਪਾਰੀ ਤੋਂ ਲੈ ਕੇ ਆਮ ਆਦਮੀ ਤੋਂ ਲੈ ਕੇ ਸਾਰੇ ਲੋਕ ਅੱਜ ਇਸ ਜੰਗਲ ਰਾਜ ਨੂੰ ਕਦੀ ਭੁੱਲਣਗੇ ਨਹੀਂ। ਉੱਥੇ ਤਾਂ ਵੀਹ ਸਾਲ ਹੋ ਗਏ ਨੇ, ਇੱਥੇ ਆਉਣ ਵਾਲੀਆਂ ਪੁਸ਼ਤਾਂ ਵੀ ਜਿਹੜੀਆਂ ਨੇ ਇਸ ਜੰਗਲ ਰਾਜ ਨੂੰ ਭੁੱਲਣ ਵਾਲੀਆਂ ਨੇ। ਔਰ ਮੈਂ ਸਮਝਣਾ ਕਿ ਇਹ ਬਹੁਤ ਮਾੜੀ ਘਟਨਾ ਹੈ। ਮੈਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਆਪਣੇ ਵੱਲੋਂ ਇਹਦੀ ਸਖਤ ਨਿਖੇਧੀ ਕਰਦਾ। ਇਹ ਸ਼ੁਕਰ ਹੈ ਪ੍ਰਮਾਤਮਾ ਦਾ, ਵਾਹਿਗੁਰੂ ਦਾ, ਵੀ ਉਹਦੀ ਜਾਨ ਮਾਲ ਜਿਹੜੀ ਹੈ ਬਚ ਗਈ ਆ ਔਰ ਸੁਰੱਖਿਅਤ ਆ। ਆਏ ਦਿਨ ਗੋਲੀਆਂ ਚੱਲਣਾ, ਆਏ ਦਿਨ ਗੋਲੀਆਂ ਦੇ ਨਾਲ ਨਰਸੰਹਾਰ ਹੋਣ ਡਿਆ ਔਰ ਮੈਂ ਸਮਝਦਾ ਸਰਕਾਰ ਬੇਬਸ ਅਸਹਾਏ ਦਿਖਣ ਡਈ ਆ। ਔਰ ਇਹ ਬੇਬਸ ਅਸਹਾਏ ਸਰਕਾਰ ਦੇ ਅੱਗੇ ਕੋਈ ਫਾਇਦਾ ਨਹੀਂ ਗੱਲ ਕਰਨ ਦਾ ਇਸ ਵਕਤ। ਇਹ ਆਉਣ ਵਾਲੇ ਸਮੇਂ ਦੇ ਅੰਦਰ, ਆਉਣ ਵਾਲਾ ਸਮਾਂ ਨਜ਼ਦੀਕ ਆ, ਆਉਣ ਵਾਲੇ ਸਮੇਂ ਦੇ ਅੰਦਰ ਇਸ ਲੋਕ ਜਿਹੜੇ ਨੇ, ਜਿੱਥੇ ਬਿਹਾਰ ਦੇ ਜੰਗਲ ਰਾਜ ਨੂੰ ਵੀਹ ਸਾਲ ਨਹੀਂ ਭੁੱਲੇ, ਇਸ ਪੰਜਾਬ ਦੇ ਜੰਗਲ ਰਾਜ ਦੇ ਅੰਦਰ ਆਉਣ ਵਾਲੇ ਸਮੇਂ ਦੇ ਅੰਦਰ ਲੋਕ ਇਹਦਾ ਕਰਾਰਾ ਜਵਾਬ ਬੈਲਟ ਦੇ ਰਾਹੀਂ ਦੇਣਗੇ। ਇਹ ਮੈਂ ਮਹਿਸੂਸ ਕਰਦਾ ਔਰ ਠੋਕ ਕੇ ਕਹਿੰਦਾ ਵੀ ਇਹੋ ਜਿਹੇ ਲੋਕ ਜੋ ਹੈ, ਸਰਕਾਰ ਸੁੱਤੀ ਤੇ ਨਿਕੰਮੀ ਤੇ ਨਿਠੱਲੀ ਜਿਹੜੀ ਆ ਇਹਨੂੰ।
ਥੋੜੀ ਜਿਹੀ ਦੋ ਮਿੰਟ ਜੀ।
ਦੱਸ ਦਿਓ ਥੋੜੀ ਥੋੜੀ ਜਿਹੀ ਬਾਈਟ ਦੇ ਦੇ ਬਸ ਆਪਾਂ।
ਕੁਝ ਨਹੀਂ ਜੀ, ਪਤਾ ਹੀ ਆ ਸਾਰਿਆਂ ਨੂੰ ਕਿ ਫਾਇਰਿੰਗ ਹੋਈ ਹੈ ਸ਼ੋਰੂਮ ਦੇ ਉੱਤੇ।
ਜੇ ਭਾਈ ਪਹਿਲਾਂ ਕਿੰਨੀ ਦੇਰ ਤੋਂ ਤੁਹਾਨੂੰ ਥ੍ਰੈਟ ਆ ਰਿਹਾ?
ਤੇ ਇਹ ਚੱਲੀ ਜਾਂਦੀਆਂ ਜੀ, ਥ੍ਰੈਟ ਤੇ ਚੱਲਦੀ ਹੈ, ਸਾਰੇ ਸ਼ਹਿਰ ਨੂੰ ਹੀ ਆਉਂਦੀਆਂ ਪਈਆਂ, ਕਿਹਨੂੰ ਨਹੀਂ ਆਉਂਦੀਆਂ ਪਈਆਂ। ਹਰ ਬੰਦਾ ਹੀ ਇਸ ਤੇ ਅ, ਪਰੇਸ਼ਾਨੀ 'ਚ ਹੈ ਜੀ, ਜਿਹੜਾ ਕੰਮ ਕਰਦਾ ਉਹ ਇਸੇ ਪਰੇਸ਼ਾਨੀ 'ਚ ਹੈ।
ਥ੍ਰੈਟ ਕਿਹਦੇ ਨੂੰ ਆਈ ਸਰ?
ਕੋਈ ਨਿਸ਼ਾਨ ਦੱਸਦੇ ਆ ਜੀ, ਮੈਂ ਜਾਣਦਾ ਨਹੀਂ ਨਿਸ਼ਾਨ ਕੋਈ ਹੈਗਾ।
ਸਰ, ਆਪਣੀ ਦੁਕਾਨ ਤੇ ਕਿੰਨੇ ਕੁ ਲੋਕ ਹੁੰਦੇ ਨੇ ਜਿਸ ਵਕਤ?
ਇਹ ਸਟਾਫ ਹੀ ਪੰਜ ਸੱਤ ਸੱਤ ਅੱਠ ਜਾਂ ਦਸ ਜਣਿਆਂ ਦਾ ਸਟਾਫ ਹੀ ਹੈ ਜੀ।
ਤੁਸੀਂ ਮੌਜੂਦ ਸੀ ਸਰ?
ਹਾਂਜੀ ਹਾਂਜੀ, ਮੈਂ ਆਫਿਸ 'ਚ ਹੀ ਅੰਦਰ ਬੈਠਾ ਹੋਇਆ। ਹਾਂਜੀ।
ਜਿਸ ਵਕਤ ਗੋਲੀ ਚੱਲੀ ਫਿਰ ਉਸ ਵਕਤ?
ਹਾਂਜੀ ਹਾਂਜੀ, ਉਦੋਂ ਭੱਜ ਦੌੜ ਪੈ ਗਈ ਜੀ ਇੱਕਦਮ, ਕੀ ਬਣ ਗਿਆ। ਚਲੋ ਕੀ ਕਰ ਸਕਦੇ ਜੀ।
ਕੀ ਕਹਿਣਾ ਚਾਹੋਗੇ ਸਰ, ਜਾਨਲੇਵਾ ਹਮਲਾ ਤੁਹਾਡੇ ਤੇ ਹੋਇਆ?
ਬਿਲਕੁਲ ਕੁਝ ਵੀ ਹੋ ਸਕਦਾ ਹੈ ਜੀ, ਦਿਨਾਂ ਦੇ ਕਿੰਨੇ ਵੀ ਕੁਝ ਵੀ ਹੋ ਸਕਦਾ।
ਕਿਉਂਕਿ ਉਹਦੇ ਬਾਅਦ ਕੰਪਲੇਂਟ ਕਿ ਤੁਸੀਂ ਕੀਤੀ ਤੇ ਉਸ ਤੋਂ ਬਾਅਦ ਪੰਜਾਬ police ਦਾ ਕੀ ਰਿਐਕਸ਼ਨ ਸੀ?
ਇਹ ਕਰ ਰਹੇ ਆ ਜੀ, ਹੁਣ ਤੇ ਨਵੇਂ ਐਸਐਸਪੀ ਸਾਹਿਬ ਤੇ ਹੁਣ ਹੀ ਆਏ ਆ ਜੀ, ਉਹ ਤੇ ਅਜੇ ਆ ਕੇ ਤੇ ਉਹਨਾਂ ਨੇ ਕੱਲ੍ਹ ਹੀ ਚਾਰਜ ਲਿਆ, ਕਰ ਰਹੇ ਆ, let's see.
Sir, ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਛੇ ਸਵਾ ਛੇ ਆਲਮੋਸਟ।
ਤੇ ਹੁਣ ਸਵਾ ਛੇ ਵਜੇ ਵਾਰਦਾਤ, ਕੋਈ ਏਡਾ ਟਾਈਮ ਵੀ ਨਹੀਂ ਹੈ।
ਜੀ।
ਹੁਣ ਦੁਕਾਨਾਂ ਦਾ ਟਾਈਮ ਕੀ ਰੱਖੋਗੇ ਤੁਸੀਂ, ਜਿਸ ਤਰ੍ਹਾਂ ਦਹਿਸ਼ਤ ਫੈਲਦੀ ਹੈ?
ਤੁਸੀਂ ਸਾਰੇ ਸ਼ਹਿਰ ਦਾ ਵੇਖੋ, ਸੱਤ ਸਵਾ ਸੱਤ ਤੇ ਸਾਰਾ ਸ਼ਹਿਰ ਬੰਦ ਹੁੰਦਾ ਪਿਆ ਜੀ ਰੋਜ਼। ਇਦਾਂ ਹੀ ਇਹੀ ਹਾਲਾਤ ਹੈ ਜੀ। ਸਾਡਾ ਤੇ ਮੇਨ ਬਾਜ਼ਾਰ ਹੈ, ਤੁਸੀਂ ਵੇਖੋ ਚੱਲਦਾ ਰੋਡ ਹੈ, ਇੱਥੇ ਵੀ ਇਹ ਹਾਲ ਹੈ।
ਸੋ ਮੈਨੂੰ ਪਤਾ ਲੱਗਾ ਵੀ ਗੋਲੀ ਚੱਲੀ ਆ, ਮੈਂ ਉਸੇ ਟਾਈਮ ਆਇਆ। ਠੀਕ ਹੈ, ਜਿਹੜਾ ਵੀ police ਦੀਆਂ ਟੀਮਾਂ ਲੱਗੀਆਂ ਨੇ, ਜਿਹੜਾ ਵੀ ਕਾਨੂੰਨ ਹੱਥ ਚ ਲਊਗਾ, ਕਾਨੂੰਨ ਆਪਣੀ ਕਾਰਵਾਈ ਕਰੂਗਾ।
ਕੀ ਇਨਸੀਡੈਂਟ ਲੱਗਦਾ ਕਿ ਇਹ ਸਤੀਸ਼
ਇਹ ਅ, ਸਾਰਾ ਕਲੀਅਰ ਹੋਇਆ ਜੋ ਵੀ ਸਮਾਂ ਅ, ਦੱਸ ਰਹੇ ਸੀ ਵੀ ਪਹਿਲਾਂ ਵੀ ਹਫਤਾ ਹੋ ਗਿਆ, ਥ੍ਰੈਟ ਦੀਆਂ ਕਾਲਾਂ ਆ ਰਹੀਆਂ ਸੀ ਮੈਨੂੰ। ਉਹ ਸਾਰਾ ਹੁਣ ਅ, ਜੋ ਵੀ ਹੈ police ਆਪਣੀ ਕਾਰਵਾਈ ਕਰੂਗੀ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਹਾਂ, ਬਿਲਕੁਲ ਬਿਲਕੁਲ, ਭਰਾ ਜੀ ਆਪਣਾ।
ਕੀ ਕਹਿੰਦੇ ਕੀ ਹੈ ਇਹਨਾਂ ਨੂੰ? ਮੇਨ ਬੇਸਿਕਲੀ ਪਹਿਲੇ ਥ੍ਰੈਟ ਕਾਲ ਵੀ ਕੋਈ ਆ ਰਹੀ ਸੀ ਜਾਂ ਕੁਛ ਏਦਾਂ ਦਾ?
ਹਾਂ ਹਾਂ ਅ, ਦੱਸ ਰਹੇ ਆ, ਹੁਣ ਮੈਨੂੰ ਪਤਾ ਲੱਗਾ ਵੀ ਥ੍ਰੈਟ ਕਾਲਾਂ ਪਹਿਲਾਂ ਆਈਆਂ ਸੀ, ਬਟ ਉਹ ਇਹਨਾਂ ਨੇ ਦੱਸਿਆ police ਨੂੰ। ਠੀਕ ਹੈ, ਪਰ ਆਹ ਜਿਹੜਾ ਵੀ ਜਿਹਨੇ ਵੀ ਕਾਨੂੰਨ ਹੱਥ ਚ ਲਿਆ, ਕਾਨੂੰਨ ਆਪਣਾ ਕੰਮ ਕਰੂ।
ਅਜੇ ਇੱਕ ਇਤਲਾਹ ਮਿਲੀ ਸੀ ਕਿ ਅੱਜ ਕਰੀਬ ਛੇ ਵੀਹ ਦੇ ਕਰੀਬ ਇੱਥੇ ਆਪਣੇ ਅ, ਗੁੱਡੂ ਜੀ ਨੇ, ਕਾਂਗਰਸੀ ਲੀਡਰ ਨੇ ਜੀ ਬਟਾਲੇ ਦੇ, ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਪਰਸਨ ਫਾਇਰ ਕਰ ਗਿਆ। ਇਸ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਦੇਖਿਆ ਜੋ ਮੌਕੇ ਤੇ ਅ, ਜਿਹੜੇ ਹਾਜ਼ਰੀਨ ਸੀ, ਜਿਨ੍ਹਾਂ ਨੇ ਆਈ ਵਿਟਨੈਸ ਸਨ, ਉਹਨਾਂ ਨੇ ਦੱਸਿਆ ਕਿ ਦੋ ਬੰਦੇ ਮੋਟਰਸਾਈਕਲ ਤੇ ਆਏ ਸੀ। ਇੱਕ ਬੰਦੇ ਨੇ ਉਤਰ ਕੇ ਤੇ ਸ਼ੀਸ਼ੇ ਵੱਲ ਨੂੰ ਕਰਕੇ ਤੇ ਇੱਕ ਫਾਇਰ ਕਰਤਾ, ਫਾਇਰ ਕਰਕੇ ਤੇ ਨਾਲ ਉਤਰ ਕੇ ਮੋਟਰਸਾਈਕਲ ਤੇ ਬੈਠ ਕੇ ਤੇ ਦੌੜ ਗਏ। ਤੇ ਅਸੀਂ ਆਪਣੀਆਂ ਟੀਮਾਂ ਲਗਾਤੀਆਂ ਜੀ ਤੇ ਜਲਦੀ ਅਸੀਂ ਟਰੇਸ ਕਰਾਂਗੇ।
ਸਰ, ਕੋਈ ਧਮਕੀ ਵੀ ਆਈ ਇਹਨਾਂ ਨੂੰ ਕਿਸੇ ਵੱਲੋਂ?
ਪਹਿਲੇ ਇਹਦੇ ਸੰਬੰਧ ਚ ਪਹਿਲੀਆਂ ਪੁਰਾਣੀਆਂ ਵੀ ਆਉਂਦੀਆਂ ਰਹੀਆਂ, ਇਹਨਾਂ ਨੂੰ ਕੇਸ ਵੀ ਦਰਜ ਹੈਗਾ ਜੀ।
ਕਿਹਦੇ ਵੱਲੋਂ ਸਰ?
ਕੇਸ ਵੀ ਦਰਜ ਹੈਗਾ ਜੀ।
ਕਿਹਦੇ ਕਿਹਦੇ ਵੱਲੋਂ ਆਈ ਧਮਕੀ?
ਉਹ ਗੈਂਗਸਟਰ ਵੱਲੋਂ ਆਈਆਂ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।